ਇੱਕ ਉਹ ਹਾਸਿਆਂ ਦਾ ਕਲਾਕਾਰ ਜਦੋਂ ਮਾਨ ਮਾਨ ਹੋਈ ਸੀ ਤੇ ਹੁਣ ਮੈਨੂੰ ਲੱਗਦਾ ਕਿ ਥੋੜੇ ਦਿਨਾਂ 'ਚ karamjit anmol ਮਾਨ ਮਾਨ ਜਿਹੜੀ ਆ ਨਾਲ ਨਾਲ ਹੋ ਗਈ, ਕਿਉਂਕਿ ਜੋੜੀ ਜਿਹੜੀ ਆ ਜ਼ਬਰਦਸਤ ਹੈ। ਅ, ਜੇ ਗੱਲ ਕੀਤੀ ਜਾਵੇ, aam admi party ਨੇ ਅੱਜ ਜਿਹੜੀ ਆ ਇੱਕ ਲਿਸਟ ਜਾਰੀ ਕਰ ਦਿੱਤੀ ਆ, ਪਰ ਚਰਚਾ ਜਿਹੜੀ ਆ ਸਿਰਫ ਇੱਕੋ ਨਾਮ ਦੀ ਆ ਸਵੇਰ ਤੋਂ। ਜਦੋਂ ਤੋਂ ਚਰਚਾ ਦੇ ਵਿੱਚ ਉਹ ਨਾਮ ਆਇਆ ਤੇ ਅਸੀਂ ਵੀ ਉਹਨਾਂ ਦੇ ਕੋਲ ਪਹੁੰਚ ਚੁੱਕੇ ਆ, ਬਾਕੀ ਗੱਲਬਾਤ ਉਹਨਾਂ ਦੇ ਨਾਲ ਕਰਦੇ ਆ। ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਸਰ, ਤੇ ਨਾਲ ਹੀ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ।
Thank you so much ਜੀ, thank you so much.
ਜੇ ਗੱਲ ਕੀਤੀ ਜਾਵੇ ਇੱਕ ਲੋਕਾਂ ਨੂੰ ਹਸਾਣਾ ਤੇ ਇੱਕ ਲੋਕਾਂ ਨੂੰ ਅੰਦਰੋਂ ਖੁਸ਼ ਕਰਨਾ, ਜ਼ਮੀਨ ਆਸਮਾਨ ਦਾ ਫਰਕ ਹੈ।
ਜੀ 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 ਜੀ
ਕੀ ਲੱਗਦਾ ਕਿ ਸਿਆਸਤ ਦੇ ਵਿੱਚ ਆ ਤਾਂ ਗਏ ਹੋ, ਕੀ ਲੋਕਾਂ ਨੂੰ ਅੰਦਰੋਂ ਖੁਸ਼ ਕਰ ਪਾਓਗੇ?
ਜੀ ਜੀ ਪੂਰੀ ਕੋਸ਼ਿਸ਼ ਕਰਾਂਗੇ ਜੀ, ਕਿਉਂ ਨਹੀਂ ਕਰ ਪਾਵਾਂਗੇ। ਜੇ ਲੋਕਾਂ ਨੂੰ ਆਪਣੇ ਆਰਟ ਜ਼ਰੀਏ ਖੁਸ਼ ਕੀਤਾ ਤਾਂ ਆਪਣੇ ਕੰਮਾਂ ਜ਼ਰੀਏ ਵੀ ਖੁਸ਼ ਕਰਾਂਗੇ।
ਸਿਆਸਤ ਕਹਿੰਦੇ ਕਿ ਅ, ਮੈਂ ਕਹਿਣਾ ਨਹੀਂ ਚਾਹੂੰਗੀ ਪਰ ਕਹਿ ਜ਼ਰੂਰ ਦਊਂਗੀ ਕਿ ਲੋਕ ਕਹਿੰਦੇ ਕਿ ਕੁੱਤੀ ਚੀਜ਼ ਆ ਸਿਆਸਤ ਬਹੁਤ ਹੈ ਨਾ, ਪਰ ਜੇ ਗੱਲ ਕੀਤੀ ਜਾਵੇ ਤੁਹਾਡੀ ਕਲਾਕਾਰੀ ਦੀ, ਲੋਕਾਂ ਨੂੰ ਤੁਸੀਂ ਹਸਾਉਂਦੇ ਹੋ, ਅ, ਬਹੁਤ ਲੋਕਾਂ ਦਾ ਤੁਹਾਨੂੰ ਪਿਆਰ ਮਿਲਦਾ ਆ, ਸਿਆਸਤ ਦੇ ਵਿੱਚ ਪੈਰ ਰੱਖ ਲਿਆ ਤੇ ਸਿਆਸਤ ਦੇ ਵਿੱਚ ਲੋਕ ਪਿਆਰ ਦੇਣਗੇ ਲੱਗਦਾ?
ਬਿਲਕੁਲ ਜੀ, ਕਿਉਂਕਿ ਪਹਿਲਾਂ ਵੀ ਲੋਕਾਂ ਲਈ ਐਂਟਰਟੇਨ ਕਰਦੇ ਸੀ ਲੋਕਾਂ ਨੂੰ ਅਤੇ ਹੁਣ ਵੀ ਲੋਕਾਂ ਲਈ ਇਹ ਲੜ ਰਹੇ ਹਾਂ। ਔਰ ਮੈਨੂੰ ਲੱਗਦਾ ਕਿ ਜਿਵੇਂ ਲੋਕ ਪਿਆਰ ਕਰ ਰਹੇ ਨੇ ਜਾਂ ਜਿਵੇਂ ਲੋਕਾਂ ਦੇ ਫੋਨ ਕਾਲਸ ਆ ਰਹੀਆਂ ਨੇ ਜਾਂ ਲੋਕ ਖੁਸ਼ੀ ਮਨਾ ਰਹੇ ਨੇ, ਮੈਨੂੰ ਲੱਗਦਾ ਲੋਕ ਇੱਧਰ ਵੀ ਪਿਆਰ ਦੇਣਗੇ ਜੀ।
ਹੂੰ। karamjit anmol ਦੀ ਦਿਲ ਦੀ ਤਮੰਨਾ ਸੀ ਜਾਂ ਫਿਰ ਅ, ਮਾਨ ਸਾਹਿਬ ਹੱਥ ਫੜ ਕੇ ਲੈ ਕੇ ਆਏ ਨੇ ਵੀ ਚਲੋ ਬਈ ਮੈਂ ਸਿਆਸਤ ਦੇ ਵਿੱਚ ਆਇਆ, ਮੈਂ ਲੋਕਾਂ ਨੂੰ ਹਸਾਇਆ ਵੀ ਆ ਤੇ ਮੈਂ ਹੁਣ ਲੋਕਾਂ ਦੀ ਸੇਵਾ ਕਰ ਰਿਹਾ?
ਦੇਖ ਦੇਖੋ ਜੀ, ਸੋਸ਼ਲ ਵਰਕ ਕਰਨ ਦਾ ਮੈਨੂੰ ਸ਼ੁਰੂ ਤੋਂ ਹੀ ਸ਼ੌਕ ਹੈ।
ਤੇ ਹਾਂਜੀ।
ਬਾਕੀ ਇਹ ਹੈ ਕਿ ਹੌਲੀ ਹੌਲੀ ਮਤਲਬ ਮਨ ਬਣ ਹੀ ਜਾਂਦਾ ਬੰਦੇ ਦਾ, ਕਿਉਂਕਿ ਜਦੋਂ ਤੁਹਾਡੇ ਕੋਲੇ ਕੁਛ ਜ਼ਿੰਮੇਵਾਰੀ ਆ ਜਾਂਦੀ ਹੈ ਤਾਂ ਤੁਸੀਂ ਹੋਰ ਵੀ ਵਧੀਆ ਕੰਮ ਕਰ ਸਕਦੇ ਹੋ।
ਹੂੰ।
ਸੋ ਮੇਰੇ ਪਰਿਵਾਰ ਨੂੰ ਵੀ ਬੜਾ ਸੀ, ਮੇਰੇ ਪਿੰਡ ਨੂੰ ਵੀ ਬੜਾ ਸੀਗਾ ਕਿ ਮੈਂ ਇਸ ਲਾਈਨ 'ਚ ਆਵਾਂ, ਮੈਨੂੰ ਵੀ ਕਿਤੇ ਨਾ ਕਿਤੇ ਸੀਗਾ ਅਤੇ ਵੀ ਆਵਾਂ। ਅਤੇ ਕਿਉਂਕਿ ਬਾਕੀ ਤਾਂ ਜਿਹੜਾ, ਕਿਉਂਕਿ ਪਹਿਲਾਂ ਤਾਂ ਰੋਜ਼ੀ ਰੋਟੀ ਦਾ ਹੀ ਬਹੁਤ ਮਸਲਾ ਹੁੰਦਾ ਸੀਗਾ, ਉਹ ਇੱਕ ਮਤਲਬ ਮੈਂ ਉਹ ਜਿਹੜੀ ਉਹ ਉਹ ਪਾਰ ਕਰ ਲਿਆ ਮੈਂ ਉਹ ਹੈ ਨਾ, ਵੀ ਮੈਨੂੰ ਐ ਵੀ ਇੰਨਾ ਕੁ ਮੈਂ ਮਤਲਬ ਰੋਟੀ ਖਾਣ ਜੋਗੇ ਹੋ ਗਿਆ, ਹੁਣ ਕਿਉਂ ਨਾ ਵੀ ਕੋਈ ਸੋਸ਼ਲ ਵਰਕ ਵੀ ਕੀਤਾ ਜਾਵੇ, ਤਾਂ ਇਸ ਲਈ ਮੈਂ ਇੱਧਰ।
ਜੀ। ਹੂੰ। ਜੀ। ਹੂੰ। ਮਾਨ ਸਾਹਿਬ ਕਹਿੰਦੇ ਕਿ ਜਦੋਂ ਸਿਆਸਤ ਦੇ ਵਿੱਚ ਆ ਜਾਂਦਾ ਨਾ ਬੰਦਾ ਤੇ ਨਾ ਹੀ ਤਾਂ ਪਰਿਵਾਰ ਦੇ ਲਈ ਟਾਈਮ ਰਹਿੰਦਾ ਤੇ ਨਾ ਹੀ ਅਸੀਂ ਆਪਣੇ ਆਪ ਲਈ ਟਾਈਮ ਕੱਢ ਸਕਦੇ ਹਾਂ, ਫਿਰ ਸਿਰਫ ਅਸੀਂ ਲੋਕਾਂ ਦੇ ਲਈ ਹੁੰਦੇ ਹਾਂ, ਲੋਕਾਂ ਦੇ ਜਵਾਬਦੇਹੀ ਦਿੰਦੇ ਹਾਂ, ਲੋਕਾਂ ਅ, ਜੋ ਗੱਲ ਪੁੱਛਦੇ ਨੇ, ਸਵਾਲ ਪੁੱਛਦੇ ਨੇ, ਉਹਨਾਂ ਦਾ ਜਵਾਬ ਦਿੰਦੇ ਹਾਂ। ਤੇ ਹੁਣ karamjit anmol ਆਪਣੇ ਲਈ ਸਮਾਂ ਕਿਵੇਂ ਕੱਢੇਗਾ ਤੇ ਅ, ਜਿਹੜੇ ਲੋਕ ਉਹਨਾਂ ਨੂੰ ਅਦਾਕਾਰੀ ਲਈ ਪਸੰਦ ਕਰਦੇ ਨੇ ਉਵੇਂ ਉਹ ਉਹ ਟਾਈਮ ਨੂੰ ਕਿਵੇਂ ਮੈਨੇਜ ਕਰੋਗੇ?
ਹਾਂਜੀ। ਦੇਖੋ ਜੀ, ਮੈਂ ਆਪਣਾ ਕੰਮ ਤਾਂ ਕਰਦਾ ਹੀ ਰਹੂੰਗਾ, ਕਿਉਂਕਿ ਇਹ ਤਾਂ ਮੇਰੀ ਰੋਜ਼ੀ ਰੋਟੀ ਹੈ। ਮੈਂ ਇੱਧਰੋਂ ਹੀ ਪੈਸਾ ਤਾਂ ਇੱਧਰੋਂ ਹੀ ਕਮਾਉਣਾ, ਆਪਣੀ ਰੋਜ਼ੀ ਰੋਟੀ ਤਾਂ ਇੱਧਰੋਂ ਹੀ ਕਮਾਉਣੀ ਹੈ, ਅਤੇ ਪੋਲੀਟਿਕਸ ਤਾਂ ਮੈਂ ਸਿਰਫ ਲੋਕਾਂ ਦੀ ਸੇਵਾ ਲਈ ਆਇਆ।
ਜੀ। ਹੂੰ।
ਔਰ ਹੁਣ ਇੰਨਾ ਕਹਿ ਕੇ ਹੁਣ ਸਮਾਂ ਵੰਡਿਆ ਜਾਊਗਾ।
ਹੂੰ।
ਪਹਿਲਾਂ ਫੁੱਲ ਟਾਈਮ ਆਪਣੇ ਕਲਾ ਨੂੰ ਸੀਗਾ, ਆਪਣੇ ਕੰਮ ਨੂੰ ਸੀ, ਹੁਣ ਅੱਧਾ ਟਾਈਮ ਕੰਮ ਨੂੰ ਹੋ ਜਾਊਗਾ ਅਤੇ ਅੱਧਾ ਇੱਧਰ ਹੋ ਜਾਊਗਾ ਜੀ।
ਪਲੈਨਿੰਗ ਕੀ ਹੈ ਫਿਰ ਅਗਲੀ?
ਦੇਖੋ ਜੀ, ਮੇਨ ਤਾਂ ਇਹੀ ਹੈ ਕਿ ਲੋਕਾਂ ਦੀ ਸੇਵਾ ਕਰੀਏ, ਲੋਕ ਖੁਸ਼ ਹੋਣ ਅਤੇ ਲੋਕ ਜਿਵੇਂ ਫਿਲਮਾਂ ਦੇ ਵਿੱਚ ਮੈਨੂੰ ਐਪਰੀਸ਼ੀਏਟ ਕਰਦੇ ਨੇ, ਤਾਂ ਲੋਕਾਂ ਦੇ ਕੰਮ ਕਰਾਂ ਮੈਂ, ਲੋਕ ਖੁਸ਼ ਹੋਣ ਅਤੇ ਮੈਨੂੰ ਇਸ ਲਾਈਨ 'ਚ ਵੀ ਐਪਰੀਸ਼ੀਏਟ ਕਰਨ।
ਹੂੰ ਹੂੰ ਜਿਵੇਂ ਹੋਰ ਪਾਰਟੀਆਂ ਜਿਹੜੀਆਂ ਨੇ ਦਾਅ ਜ਼ਰੂਰ ਖੇਡਦੀਆਂ ਨੇ, ਕੀ ਲੱਗਦਾ ਤੁਹਾਡੇ ਤੇ ਵੀ ਦਾਅ ਖੇਡਿਆ ਜਾ ਰਿਹਾ ਇੱਕ?
ਨਹੀਂ ਦੇਖੋ, ਦਾਅ ਤਾਂ ਨਹੀਂ ਮੈਂ ਕਹਿ ਸਕਦਾ, ਕਿਉਂਕਿ ਮੇਰਾ ਇਹਨਾਂ ਨਾਲ
ਨਹੀਂ, ਲੋਕਪ੍ਰਿਅਤਾ ਤੁਹਾਡੀ, ਲੋਕ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ, ਤਾਂ ਇਹੀ ਕਿਹਾ ਜਾ ਰਿਹਾ ਕਿ ਤੁਹਾਡੇ ਤੇ ਦਾਅ ਖੇਡਿਆ ਜਾ ਰਿਹਾ ਇੱਕ।
ਉਹ ਇਹ ਨਹੀਂ ਮੈਂ ਕਹਿ ਸਕਦਾ, ਕਿਉਂਕਿ ਮੈਨੂੰ ਇਹ ਲੱਗਦਾ ਕਿ ਮੇਰਾ ਕਿਉਂਕਿ ਮਾਨ ਸਾਹਿਬ ਨਾਲ ਬਚਪਨ ਤੋਂ ਸਾਥ ਹੈ ਔਰ ਸਾਡਾ ਪ੍ਰੇਮ ਪਿਆਰ ਬਣਿਆ ਹੋਇਆ, ਕਿਉਂਕਿ ਉਹਨਾਂ ਦੇ ਸ਼ੁਰੂ ਤੋਂ ਹੀ ਪੰਜਾਬ ਪ੍ਰਤੀ ਉਹ ਚਿੰਤਾ ਰੱਖਦੇ ਸੀਗੇ ਅਤੇ ਇਸ ਕਰਕੇ ਕਿਉਂਕਿ ਉਹਨਾਂ ਨੇ ਤੁਸੀਂ ਕੋਈ ਵੀ ਕੋਈ ਗਾਣਾ, ਕੋਈ ਸਕਿੱਟ ਦੇਖ ਲਓ ਅਤੇ ਉਹਦੇ 'ਚ ਪੰਜਾਬ ਦਾ ਦਰਦ ਝਲਕਦਾ ਸੀ ਕਿ ਪੰਜਾਬ ਲਈ, ਤਾਂ ਉਸੇ ਇਸ ਲਾਈਨ 'ਚ ਆਏ ਸੀਗੇ ਅਤੇ ਉਹਨਾਂ ਕਰਕੇ ਇੱਧਰ ਮੈਨੂੰ ਮੌਕਾ ਮਿਲਿਆ।
ਹੂੰ ਹੂੰ
ਕੋਈ ਦਾਅ ਵਾਲੀ ਗੱਲ ਤਾਂ ਨਹੀਂ ਮੈਨੂੰ ਲੱਗਦੀ
ਜੀ, ਆਖਰੀ ਸਵਾਲ, ਜੇ ਅ, ਅਦਾਕਾਰੀ ਦੇ ਵਿੱਚ ਕਹਿੰਦੇ ਕਿ ਜਦੋਂ ਕੋਈ ਅ, ਲੋਕ ਪਸੰਦ ਵੀ ਕਰਦੇ, ਕੁਝ ਹੇਟਰਸ ਵੀ ਹੁੰਦੇ ਆ, ਰਾਜਨੀਤੀ ਵੀ ਇਹੀ ਚੀਜ਼ ਆ, ਕੁਝ ਲੋਕ ਪਸੰਦ ਕਰਦੇ ਆ, ਕੁਝ ਅ, ਨਕਾਰਦੇ ਆ, ਤੇ ਉਸ ਨੂੰ ਕਿਵੇਂ ਮੈਨੇਜ ਕਰੋਗੇ ਜੇ ਲੋਕ ਨਕਾਰਨਗੇ?
ਜੀ। ਕੋਈ ਨਹੀਂ ਜੀ, ਨਕਾਰੀ ਜਾਣ ਉਹ, ਉਹਨਾਂ ਕੰਮਾਂ ਦਾ ਜਿਹੜੇ ਵਿਰੋਧੀ ਨੇ ਉਹਨਾਂ ਦਾ ਕੰਮ ਹੈ ਕਰਨਾ। ਆਪਾਂ ਸਭ ਨੂੰ ਪਿਆਰ ਕਰਨ ਵਾਲੇ ਬੰਦੇ ਹਾਂ, ਅਸੀਂ ਆਪਣੇ ਪਿਆਰ ਨਾਲ ਜਿੱਤਾਂਗੇ ਸਭ ਨੂੰ।
ਜੀ, ਅ, ਜੇ ਮੁਹੰਮਦ ਸਦੀਕ ਜੀ ਗੱਲ ਕੀਤੀ ਜਾਵੇ, ਤੁਸੀਂ ਜਿਵੇਂ ਪਹਿਲਾਂ ਇੰਟਰਵਿਊ ਦੇ ਵਿੱਚ ਕਿਹਾ ਕਿ ਉਹਨਾਂ ਨੇ ਤੁਹਾਨੂੰ ਸਮਾਂ ਦੇ ਦਿੱਤਾ ਹੈ, ਉਹਨਾਂ ਨੇ ਤੁਹਾਨੂੰ ਲੋਕਾਂ ਨੂੰ ਕਹਿ ਦਿੱਤਾ ਕਿ ਹੁਣ ਤੁਹਾਨੂੰ ਮੌਕਾ ਦੇਣ, ਉਹ ਉਸ ਨੂੰ ਕਿਵੇਂ ਦੇਖਦੇ ਹੋ ਕਿ ਜੇ ਉਹ- ਉਹਨਾਂ ਦਾ ਸਮਾਂ ਇੰਨਾ ਰਿਹਾ ਆ, ਉਹਨਾਂ ਨੂੰ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਕਿ ਓਨਾ ਹੀ ਪਿਆਰ ਉੱਥੋਂ ਤੁਹਾਨੂੰ ਮਿਲੇਗਾ?
ਬਿਲਕੁਲ ਜੀ, ਮੈਂ ਇਹੀ ਉਮੀਦ ਕਰਦਾ, ਕਿਉਂਕਿ ਸਦੀਕ ਸਾਹਿਬ ਮੇਰੇ ਵੀ ਬਹੁਤ ਸਤਿਕਾਰਯੋਗ ਨੇ ਜੀ, ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ।
ਜੀ।
ਕਿਉਂਕਿ
ਮ, ਅਮ, ਗੱਲ ਹੋਈ, ਮੁਲਾਕਾਤ ਹੋਈ ਉਹਨਾਂ ਨਾਲ ਇਸ ਤੋਂ ਬਾਅਦ?
ਨਹੀਂ, ਮੁਲਾਕਾਤ ਨਹੀਂ ਹੋਈ, ਉਹਨਾਂ ਦੇ ਫੋਨ ਜ਼ਰੂਰ ਆਇਆ ਸੀ ਘਰੋਂ ਉਹਨਾਂ ਦੇ, ਉਹਨਾਂ ਦੀ ਬੇਟੀ ਨਾਲ ਗੱਲ ਹੋਈ ਹੈ ਜੀ, ਉਹਨਾਂ ਨੇ ਮੁਬਾਰਕਾਂ ਦਿੱਤੀਆਂ।
ਜੀ।
ਅਤੇ ਬਾਕੀ ਰਹੀ ਗੱਲ ਜਿਹੜੇ ਜਿਹੜੀਆਂ ਪਾਰਟੀਆਂ ਦੇ ਆਪਣੇ ਸਿਧਾਂਤ ਹੁੰਦੇ ਆ, ਆਪਣੇ ਵਿਚਾਰਧਾਰਾ ਹੁੰਦੀ ਆ, ਉਹ ਅਲੱਗ ਹੋਊ, ਪਰ ਰਿਸਪੈਕਟ ਉਹਨਾਂ ਦੀ ਉਨੀ ਹੀ ਰਹੂਗੀ।
ਜੀ, ਅ, ਤੇ ਇੱਕ ਵਾਰੀ ਫਿਰ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ। ਅ, ਅ, ਵਾਹਿਗੁਰੂ ਕਰੇ ਕਿ ਤੁਹਾਨੂੰ ਇਸ ਅ, ਦੇ ਵਿੱਚ ਜਿਵੇਂ ਤੁਸੀਂ acting line ਦੇ ਵਿੱਚ, ਅਦਾਕਾਰੀ ਲਾਈਨ ਦੇ ਵਿੱਚ ਲੋਕਾਂ ਨੂੰ ਭਾਵੇਂ ਅੱਛੇ ਲੱਗੇ ਹੋ, ਅ, ਸਿਆਸਤ ਦੇ ਵਿੱਚ ਵੀ ਇੰਨੇ ਹੀ ਪਿਆਰੇ ਲੱਗੋ।
Thank you,
ਧੰਨਵਾਦ।
thank you so much, thank.